ਬੀਤੇ ਦਿਨੀ ਕਾਂਗਰਸੀ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਜ਼ਮਾਨਤ ਮਿਲੀ ਸੀ ਤੇ ਅੱਜ ਉਹ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਨੇ ਤੇ ਜਿੱਥੇ ਉਹਨਾਂ ਨੇ ਇਲਾਹੀ ਗੁਰਬਾਣੀ ਦਾ ਰਸਪਿੰਨਾ ਕੀਰਤਨ ਸੁਣਿਆ, ਉੱਥੇ ਹੀ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਭਾਰਤ ਭੂਸ਼ਣ ਆਸ਼ੂ ਨੇ ਕਿਹਾ ਕਿ ਅੱਜ ਕੋਈ ਸਿਆਸੀ ਜ- ਬਿਆਨਬਾਜ਼ੀ ਨਹੀਂ ਕੀਤੀ ਜਾਏਗੀ। ਤਾਂ ਉੱਥੇ ਹੀ ਭਾਰਤ ਭੂਸ਼ਣ ਆਸ਼ੂ ਨੇ ਕਿਹਾ ਕਿ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਉਹਨਾਂ ਦੀ ਅਦਾਲਤ ਦੇ ਵਿੱਚ ਪੇਸ਼ੀ ਹੈ ਤੇ ਉਹ ਜਿਸ ਤਰ੍ਹਾਂ ਅਦਾਲਤ ਦੇ ਹੁਕਮ ਲੱਗੇ ਹੋਏ ਹਨ, ਉਹਨਾਂ ਦੇ ਉੱਤੇ ਪਹਿਰਾ ਦੇਣਗੇ ਅਤੇ ਅਦਾਲਤ ਦਾ ਅਤੇ ਹੁਕਮ ਮੰਨਣਗੇ। ਇਸ ਮੌਕੇ ਤੇ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਆਸ਼ੂ ਜੀ, ਅੱਜ ਹਰਿਮੰਦਰ ਸਾਹਿਬ ਪਹੁੰਚੇ ਹੋ, ਸਭ ਤੋਂ ਪਹਿਲਾਂ ਤਾਂ ਜ਼ਰੂਰ ਦੱਸਿਓ ਕਿ ਕੀ ਅਰਦਾਸ ਕੀਤੀ ਹੈ ਔਰ
ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਨ ਆਏ ਆ। ਬੜੀ ਪਰਸਨਲ ਜਿਹੀ ਵਿਜ਼ਿਟ ਹੈ, ਕੋਈ ਇੱਥੇ ਪੋਲੀਟੀਕਲ ਬਿਆਨਬਾਜ਼ੀ ਨਹੀਂ। ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ ਹੈ, ਸਾਰੇ ਕਸ਼ਟ ਦੂਰ ਹੋਣ, ਪ੍ਰਭੂ ਚੜ੍ਹਦੀ ਕਲਾ 'ਚ ਰੱਖਣ, ਸਾਰੇ ਮੇਰੇ ਦੋਸਤ, ਮੇਰੇ ਰਿਸ਼ਤੇਦਾਰ, ਮੇਰੇ ਭਰਾ, ਚਾਹਣ ਵਾਲੇ ਸਾਰੇ, ਸਾਰਿਆਂ ਦੇ ਅੰਗ ਸੰਗ ਰਹਿਣ।
ਹਮ, ਸੋ ਆਸ਼ੂ ਜੀ, ਅ, ਹੋਰ ਕੋਈ ਅ, ਗੱਲਬਾਤ ਜ਼ਰੂਰ ਅਸੀਂ ਜੀ ਪੁੱਛਣੀ ਚਾਹੀਏ ਕਿਉਂਕਿ ਫੇਰ ਅੱਜ ਚੌਦਾਂ ਨੂੰ ਕਿਹਾ ਕਿ ਪੇਸ਼ ਹੋਣ ਵਾਸਤੇ ਉਹ ਤੁਸੀਂ ਸਹਿਯੋਗ ਕਰੋਗੇ?
ਮੈਂ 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 ਕੁਛ ਨਹੀਂ ਹੈ, ਨਾ ਈਡੀ ਨੇ ਸੱਦਿਆ ਹੈ, ਉਹ ਕੋਰਟ ਦੇ ਪ੍ਰੋਸੀਜਰਲ ਨੇ, ਜਿਹੜਾ ਅਫੈਂਸ ਨੇ ਹਾਈ ਕੋਰਟ ਨੇ ਖਤਮ ਕਰਤੇ, ਥੱਲੜੀਆਂ ਕੋਰਟਾਂ ਆਪੇ ਖਤਮ।
ਲੁਧਿਆਣੇ ਮੇਅਰ ਵਾਸਤੇ ਚਰਚਾਵਾਂ ਹੋ ਰਹੀਆਂ ਨੇ ਕਿ ਕਾਂਗਰਸ ਹੀ ਜਿਹੜਾ ਮੇਅਰ ਬਣਾਏਗੀ ਆਪਣਾ।
ਆਪਾਂ ਬੈਠ ਕੇ ਕਰਾਂਗੇ ਫਿਰ, ਅੱਜ ਨਹੀਂ, ਅੱਜ ਪੋਲੀਟੀਕਲ।